ਇਹ ਚੀਜ਼ ਮਤਲਬ ਇਹ ਕਿਵੇਂ ਪੋਸੀਬਲ ਤਾਂ ਹੋ ਨਹੀਂ ਸਕਦੀ।
ਏਅਰਪੋਰਟ 'ਤੇ ਪਹੁੰਚੇਗਾ ਤੇ ਆਪਾਂ ਕਰਾਂਗੇ, ਆਪਾਂ ਕਰਦੇ ਹਾਂ, ਆਪਾਂ ਕਰਦੇ ਆ ਰਹੇ ਹਾਂ, ਕਰਾਂਗੇ ਵੀ।
ਦੇਖ ਲਓ, ਬਹੁਤ ਹੈ।
ਜਿਹੜੇ ਸਾਡੇ ਕੈਨੇਡਾ ਕਲਾਇੰਟ ਗਏ ਆ ਜਾਂ ਯੂਕੇ ਕਲਾਇੰਟ ਗਏ, ਆਪਾਂ ਤੁਹਾਡਾ ਉਹਨਾਂ ਨੂੰ ਨੰਬਰ ਦੇ ਅੰਬੈਸੀ ਵੀਸਾ ਵੀ।
ਜਿਹੜੀ ਤੁਸੀਂ ਜਹਾਜ਼ ਟਿਕਟਾਂ ਦੀ ਗੱਲ ਕਰੀ ਹੈ, ਇਹ ਥੋੜੀ ਹਜਮ ਨਹੀਂ ਹੋ ਰਹੀ ਮੇਰੇ।
ਵੀਰੇ, ਤੁਹਾਨੂੰ ਟਿਕਟਾਂ ਵੀ ਅਸੀਂ ਕਰਵਾ ਕੇ ਦੇਵਾਂਗੇ। ਇੱਕ ਬੰਦਾ ਹੋਵੇ ਚਾਹੇ ਦੋ ਬੰਦੇ ਹੋਣ ਫੈਮਿਲੀ ਦੇ ਵਿੱਚ, ਚਾਹੇ ਤਿੰਨ ਮੈਂਬਰ ਹੋਣ, ਤਿੰਨਾਂ ਦੀਆਂ ਟਿਕਟਾਂ ਅਸੀਂ,
ਹਾਂ ਹਾਂਜੀ, ਅਨਪੜ੍ਹ ਦਾ ਬਣਦਾ ਹੁੰਦਾ, ਉਹਨਾਂ ਦੀ ਵੀ ਲਵਾ ਦਿੰਦੇ ਆ।
ਉਹਨਾਂ ਦੇ ਵੀਜ਼ੇ ਲੱਗੇ ਹੋਏ ਆਪਣੇ ਕੋਲ।
ਇਹ ਚਾਂਸ ਆਪਾਂ ਉਹਦੇ ਡਾਕੂਮੈਂਟ ਫੜ ਲਏ, ਫਾਈਲ ਲਗਾਤੀ, ਇੱਕ ਜਾਂ ਦੋ ਪਰਸੈਂਟ ਚਾਂਸ ਹੋ ਗਏ ਕਿ ਉਹਦਾ ਕੇਸ ਰਿਫਿਊਜ਼ ਹੋ ਗਿਆ।
ਬਿਲਕੁਲ।
ਪੈਸੇ ਤਾਂ ਆਪਾਂ ਪਹਿਲਾਂ ਕੋਈ ਲਿੱਤੇ ਨਹੀਂ, ਤਾਂ ਉਹਦੇ ਵਿੱਚ ਉਹਦੀ ਸ਼ੋਰਟੀ ਹੋ ਗਈ ਕਿ ਉਹਦਾ ਪਹਿਲਾਂ ਐਡਵਾਂਸ ਦੇ ਵਿੱਚ ਤੁਹਾਨੂੰ ਇੱਕ ਰੁਪਿਆ ਨਹੀਂ ਦੇਣਾ, ਨਾ ਕੋਈ ਫਾਈਲ ਖਰਚੇ ਦੇ ਨਾਮ ਤੇ ਵੀਰੇ, ਨਾ ਕੋਈ ਇੰਸ਼ੋਰੈਂਸ, ਨਾ ਕੋਈ ਪ੍ਰੋਸੈਸਿੰਗ, ਨਾ ਕੋਈ ਐਮਬੈਸੀ ਫੀਸ ਦੇ ਨਾਮ ਤੇ ਨਾ।
ਨਹੀਂ। ਬਿਲਕੁਲ ਬਿਲਕੁਲ
ਮਤਲਬ ਬੀ ਸ਼ੋਰ ਹੋ।
ਬਿਲਕੁਲ, ਕੁਛ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਤੇ ਵੀਜ਼ਾ ਕੰਸਲਟੈਂਟ ਦੇ ਰਿਗਾਰਡਿੰਗ ਅੱਜ ਆਪਾਂ ਇੱਕ ਵੀਡੀਓ ਬਣਾ ਰਿਹਾ। ਜਲੰਧਰ ਦੇ ਵਿੱਚ ਪਹੁੰਚਿਆ ਭਰਾ ਆਪਣੇ ਨਾਲ ਹੈ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, Welcome ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ ਤੁਹਾਡਾ ਵੀ।
ਤੇ ਆਪਾਂ ਨਾ ਮਾਰਕੀਟ ਦੇ ਵਿੱਚ ਦੇਖਿਆ ਹੁੰਦਾ ਕਿ ਪੈਸੇ ਵੀਜ਼ਾ ਤੋਂ ਬਾਅਦ ਆਪਾਂ ਜੋ ਚੀਜ਼ਾਂ ਵੀਰੇ ਦੇਖਦੇ ਹੁੰਦੇ ਹਨਾ, ਕਰ ਵੀ ਰਹੇ ਨੇ।
ਬਿਲਕੁਲ।
ਤੇ ਸਭ ਤੋਂ ਪਹਿਲਾਂ ਤਾਂ ਆਪਣੇ ਜਿੰਨੇ ਭਰਾ ਦੇਖ ਰਹੇ ਨੇ ਜੀ ਵੀਡੀਓ ਆਪਣੇ, ਉਹਨਾਂ ਨੂੰ ਇੰਟਰੋਡਿਊਸ ਕਰ ਦਿਓ, ਆਪਣਾ ਆਫਿਸ ਕਿੱਥੇ ਪੈਂਦਾ ਪ੍ਰੋਪਰ, ਕਿਸੇ ਨੇ ਉਰੇ ਆਉਣਾ ਹੋਵੇ।
ਹਾਂਜੀ, ਬਹੁਤ ਚੱਲ ਰਿਹਾ। ਭਾਜੀ, ਆਪਣਾ ਆਫਿਸ ਜਲੰਧਰ ਬੱਸ ਸਟੈਂਡ ਦੇ ਕੋਲ, ਤਿੰਨ ਨੰਬਰ ਗੇਟ ਦੇ ਨਾਲ, ਦੁਆਬਾ ਮਾਰਕੀਟ ਦੇ ਵਿੱਚ, ਬ੍ਰਦਰ ਕੰਸਲਟੈਂਸੀ।
ਹਾਂਜੀ, ਠੀਕ ਹੈ, ਓਕੇ।
ਹਾਂ,
ਬਾਕੀ ਨਾ ਇਹਨਾਂ ਦਾ ਆਪਾਂ ਸਕਰੀਨ ਤੇ ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਚਲਾ ਦਾਂਗੇ, ਜਿੰਨੇ ਭਰਾ ਦੇਖ ਰਹੇ ਨੇਗੇ। ਉਰੇ ਆਉਣ ਤੋਂ ਪਹਿਲਾਂ ਕਾਲ ਜ਼ਰੂਰ ਕਨਫਰਮ ਕਰ ਲਓ, ਕਿਉਂਕਿ ਸਰਪ੍ਰਾਈਜ਼ ਹੀ ਹੋਣਗੇ ਅੱਜ। ਤੇ ਵੀਰੇ ਇਹ ਕੀ ਮੈਟਰ ਚੱਕਰ ਕੀ ਹੈ, ਪੇਮੈਂਟ ਵੀਜ਼ੇ ਤੋਂ ਬਾਅਦ ਨਹੀਂ, ਪੇਮੈਂਟ ਰੀਚ ਤੋਂ ਬਾਅਦ, ਇਹ ਇਹ ਕੀ ਚੱਕਰ ਆ?
ਬਿਲਕੁਲ ਬਿਲਕੁਲ। ਭਾਜੀ, ਰੀਚ ਤੋਂ ਬਾਅਦ ਆਪਾਂ ਪੇਮੈਂਟ ਇੱਕ ਰੁਪਿਆ ਵੀ ਪਹਿਲਾਂ ਨਹੀਂ ਲਵਾਂਗੇ, ਸਾਰੇ ਪੈਸੇ ਲਵਾਂਗੇ ਜਦੋਂ ਬੰਦਾ ਏਅਰਪੋਰਟ 'ਤੇ ਪਹੁੰਚੇਗਾ।
ਹਾਂ ਹਾਂ, ਇਹ ਚੀਜ਼ ਮਤਲਬ ਇਹ ਕਿਵੇਂ ਪੋਸੀਬਲ ਤਾਂ ਹੋ ਨਹੀਂ ਸਕਦੀ।
ਏਅਰਪੋਰਟ 'ਤੇ ਪਹੁੰਚੇਗਾ ਤੇ ਆਪਾਂ ਕਰਾਂਗੇ, ਆਪਾਂ ਕਰਦੇ ਹਾਂ, ਆਪਾਂ ਕਰਦੇ ਆ ਰਹੇ ਹਾਂ, ਕਰਾਂਗੇ ਵੀ।
ਦੇਖ ਲਓ, ਬਹੁਤ ਹੈ।
ਜਿਹੜੇ ਸਾਡੇ ਕੈਨੇਡਾ ਕਲਾਇੰਟ ਗਏ ਆ ਜਾਂ ਯੂਕੇ ਕਲਾਇੰਟ ਗਏ, ਆਪਾਂ ਤੁਹਾਡਾ ਉਹਨਾਂ ਨੂੰ ਨੰਬਰ ਦੇ ਦਿੰਦੇ, ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖ ਲਓ।
ਅੱਛਾ, ਵੀ ਆਪਣੇ ਤੇ ਜੇ ਲੋਕਾਂ ਨੂੰ ਭਰੋਸਾ ਨਹੀਂ ਹੈਗਾ ਤਾਂ ਆਪਣੇ ਕਸਟਮਰ ਨੂੰ ਫੋਨ ਕਰਕੇ ਪਤਾ ਕਰ ਲੈਣਾ।
ਆਪਾਂ ਬਿਲਕੁਲ ਨੰਬਰ ਦੇ ਦਿੰਦੇ ਹਾਂ।
ਪੈਸੇ ਹੀ ਉਦੋਂ ਦੇਣੇ ਐ।
ਜਦੋਂ ਕੈਨੇਡਾ ਏਅਰਪੋਰਟ 'ਤੇ ਪਹੁੰਚ ਜਾਓਗੇ ਜਾਂ ਯੂਕੇ ਏਅਰਪੋਰਟ 'ਤੇ ਪਹੁੰਚ ਜਾਓਗੇ, ਉਦੋਂ ਪੈਸੇ ਲਵਾਂਗੇ, ਪਹਿਲਾਂ ਇੱਕ ਰੁਪਈਆ ਨਹੀਂ ਲਵਾਂਗੇ।
ਹਾਂ,
ਟਿਕਟਾਂ ਵੀ ਤੁਹਾਨੂੰ ਅਸੀਂ ਕੋਲੋਂ ਲਵਾ ਕੇ ਦੇਵਾਂਗੇ, ਅੰਬੈਸੀ ਵੀਸਾ ਵੀ।
ਇਹ ਜਿਹੜੀ ਤੁਸੀਂ ਜਹਾਜ਼ ਟਿਕਟਾਂ ਦੀ ਗੱਲ ਕਰੀ ਹੈ, ਇਹ ਥੋੜੀ ਹਜਮ ਨਹੀਂ ਹੋ ਰਹੀ ਮੇਰੇ।
ਵੀਰੇ, ਤੁਹਾਨੂੰ ਟਿਕਟਾਂ ਵੀ ਅਸੀਂ ਕਰਵਾ ਕੇ ਦੇਵਾਂਗੇ। ਇੱਕ ਬੰਦਾ ਹੋਵੇ ਚਾਹੇ ਦੋ ਬੰਦੇ ਹੋਣ ਫੈਮਿਲੀ ਦੇ ਵਿੱਚ, ਚਾਹੇ ਤਿੰਨ ਮੈਂਬਰ ਹੋਣ, ਤਿੰਨਾਂ ਦੀਆਂ ਟਿਕਟਾਂ ਅਸੀਂ ਕੋਲੋਂ ਕਰਵਾ ਕੇ ਦੇਵਾਂਗੇ।
ਹਾਂ ਹਾਂਜੀ ਬਾਈ, ਪੇਮੈਂਟ ਸਾਰੀ ਵੀਜ਼ੇ ਤੋਂ ਬਾਅਦ, ਵੀਜ਼ਾ ਵੀ ਨਹੀਂ ਕਹਿ ਸਕਦਾ ਮੈਂ, ਰੀਚ ਤੋਂ ਬਾਅਦ ਨਾ ਤੁਹਾਡੇ ਜਹਾਜ਼ ਦਾ ਕੋਈ ਟਿਕਟਾਂ ਲੱਗਣਗੀਆਂ।
ਰੀਚ ਤੋਂ ਬਾਅਦ, ਏਅਰਪੋਰਟ ਤੋਂ ਬਾਅਦ।
ਬਾਈ ਕਹਿੰਦਾ ਅਸੀਂ ਬੈਠੇ ਹਾਂ,
ਅੰਬੈਸੀ ਵੀਸਾ ਵੀ ਕੋਲੋਂ ਲਾਵਾਂਗੇ, ਸਾਰਾ ਕੁਛ।
ਸਾਰਾ ਕੁਝ। ਜੇ ਹੁਣ ਗੱਲ ਕਰਦੇ ਹਾਂ ਵੀਰੇ, ਆਪਣੇ ਕੋਲ ਕਿਹੜੀ ਕਿਹੜੀ ਕੰਟਰੀ ਦਾ ਸਿਸਟਮ ਹੈ?
ਆਪਾਂ ਕੈਨੇਡਾ ਕਰ ਰਹੇ ਹਾਂ ਇਸ ਟਾਈਮ ਵਧੀਆ, ਠੀਕ ਹੈ, ਅਤੇ ਯੂਕੇ ਨਾਲ।
ਹਾਂਜੀ, Can Canada ਤੇ ਯੂਕੇ ਦਾ। ਵੀਰੇ ਬਹੁਤ ਵੱਡੀਆਂ ਕੰਟਰੀਆਂ ਇਹ ਆਪਾਂ ਕਰ ਰਹੇ ਹਾਂ।
ਹਾਂ, ਬਿਲਕੁਲ ਬਿਲਕੁਲ ਕਰ ਰਹੇ।
ਤੇ ਜੇ ਗੱਲ ਕਰਦੇ ਹਾਂ ਸਭ ਤੋਂ ਜਿਹੜੀ ਮੇਨ ਚੀਜ਼ ਹੈਗੀ ਇਹਦੇ ਵਿੱਚ, ਆਪਣੇ ਜਿੰਨੇ ਕਲਾਇੰਟ ਹੁੰਦੇ ਨੇ ਐ ਸੋਚਦੇ ਨੇ ਕਿ ਯਾਰ ਸਾਡੀ ਪ੍ਰੋਫਾਈਲ ਕੀ ਹੈ, ਕਿਉਂਕਿ ਨਾ ਵੀਰੇ ਬਹੁਤਿਆਂ ਨੂੰ ਨਾ ਪਤਾ ਨਹੀਂ ਮੇਨ ਚੀਜ਼ ਦਾ।
ਪਰ
ਜੇ ਆਪਾਂ ਇਕੱਲੀ ਪਹਿਲਾਂ ਕੈਨੇਡਾ ਦੀ ਗੱਲ ਕਰ ਲੈਂਦੇ ਹਾਂ ਵੀ ਆਪਣਾ ਕੋਈ ਭਰਾ ਕੈਨੇਡਾ ਦਾ ਹੈ, ਇਹ ਟੂਰਿਸਟ ਵਿਜ਼ਟਰ ਵੀਜ਼ਾ ਹੈ ਹਨਾ, ਤੇ ਇਹਦੇ ਵਿੱਚ ਆਪਣੇ ਉਮਰ ਕਿੰਨੀ ਹੋਣੀ ਚਾਹੀਦੀ ਹੈ, ਐਜੂਕੇਸ਼ਨ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ, ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈ, ਮੇਨ ਸਭ ਤੋਂ ਜਿਹੜੀ ਮੇਨ ਚੀਜ਼ ਹੈ ਉਹ ਕੀ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ। ਹਾਂ, ਐਜੂਕੇਸ਼ਨ ਮੈਟਰ ਨਹੀਂ ਕਰਦੀ ਇਹਦੇ ਵਿੱਚ ਜ਼ਿਆਦਾਤਰ। ਇਹ ਜਿਹੜੀ ਏਜ ਹੈ, ਏਜ ਅਠਾਰਾਂ ਪਲੱਸ ਹੋਵੇ ਤਾਂ ਸਿੰਗਲ ਵੀ ਲੱਗ ਸਕਦਾ ਹੈ, ਜੇ ਅਠਾਰਾਂ ਤੋਂ ਘੱਟ ਹੈ ਏਜ, ਫਾਦਰ ਦੇ ਨਾਲ ਜਾਂ ਮਦਰ ਦੇ ਨਾਲ ਲੱਗ ਜਾਂਦਾ ਕੈਨੇਡਾ ਲਈ।
ਹਾਂਜੀ, ਕੈਨੇਡਾ ਦੇ ਲਈ।
ਹਾਂ, ਪ੍ਰੋਫਾਈਲ ਜਿਹੜੀ ਹੈ, ਜੋਬ ਪ੍ਰੋਫਾਈਲ, ਐਗਰੀਕਲਚਰ ਹੋਵੇ ਚਾਹੇ ਚਾਹੇ ਕੋਈ ਪ੍ਰਾਈਵੇਟ ਬਿਜ਼ਨਸ ਹੋਵੇ, ਚਾਹੇ ਸੈਲਫ ਬਿਜ਼ਨਸ ਹੋਵੇ, ਉਹ ਡੋਂਟ
ਅੱਛਾ, ਹਾਂਜੀ, ਬੰਦਾ ਕੁਝ ਵੀ ਕਰਦਾ ਹੋਵੇ ਇਹ ਮੈਟਰ ਨਹੀਂ ਕਰਦਾ, ਬਸ ਏਜ ਹੈ।
ਡਸ not matter. ਹਾਂ, ਇਹ ਨਹੀਂ ਮੈਟਰ।
ਇੱਕ ਪੜਿਆ ਪੁੜਿਆ ਕੋਈ ਲਿਖਿਆ ਜਾਂ ਅਨਪੜ੍ਹ।
ਪੜ੍ਹਿਆ, ਚਲੋ ਪੜ੍ਹਾਈ ਤਾਂ ਹਰ ਇੱਕ ਨੇ, ਕੋਈ ਈ ਸੀ ਆਰ ਪਾਸਪੋਰਟ ਵੀ ਹੁੰਦੇ ਆ ਜਿਹੜੇ ਦਸ ਤੋਂ ਘੱਟ ਪੜ੍ਹੇ ਆ, ਆਪਾਂ ਉਹਨਾਂ ਦੇ ਵੀ ਲਵਾਏ ਆ ਵੀਜ਼ੇ।
ਹਾਂ, ਅੱਛਾ, ਜਿੰਨਾ ਕੋਲ ਈ ਸੀ ਆਰ ਪਾਸਪੋਰਟ ਹੈ ਉਹ ਬਣਦਾ ਹੁੰਦਾ, ਜਿਨ੍ਹਾਂ ਨੇ ਮਤਲਬ ਕੱਲੀ ਮੈਟ੍ਰਿਕਸ ਕੀਤੀ ਹੈ ਜਾਂ ਉਹ ਵੀ ਪਾਸ ਨਹੀਂ ਹੁੰਦੀਆਂ, ਲਾ ਲਓ ਅਨਪੜ੍ਹ ਦਾ ਬਣਦਾ ਹੁੰਦਾ, ਉਹਨਾਂ ਦੀ ਵੀ ਲਵਾ ਦਿੰਦੇ ਆਪਾਂ।
ਦਸ ਤੋਂ ਘੱਟ, ਹਾਂ ਬਸ ਉਹਨਾਂ ਦੇ ਵੀ ਵੀਜ਼ੇ ਲੱਗੇ, ਉਹਨਾਂ ਦੇ ਵੀ ਵੀਜ਼ੇ ਲੱਗੇ ਹੋਏ ਆਪਣੇ ਕੋਲ। ਬਿਲਕੁਲ
ਕੈਨੇਡਾ ਦੇ ਲਈ ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਬਾਈ ਕਹਿੰਦਾ ਪ੍ਰੋਫਾਈਲ ਅਠਾਰਾਂ ਤੋਂ ਜੋ ਘੱਟ ਹੋ ਤਾਂ ਵਿਦ ਫੈਮਿਲੀ ਜਾ ਸਕਦੇ ਹੋ, ਜੇ ਅਠਾਰਾਂ ਤੋਂ ਉੱਪਰਾਂ ਤੱਕ ਸਿੰਗਲ ਪਰਸਨ ਵੀ ਅਪਲਾਈ ਕਰ ਸਕਦਾ।
ਬਿਲਕੁਲ। ਤੇ ਫਿਰ ਸਿੰਗਲ ਵੀ ਕਰ ਕਰ ਸਕਦੇ ਹੋ।
ਬਾਈ ਇਹ ਚੀਜ਼ ਤੇ ਨਹੀਂ ਹੋਊਗੀ ਆਪਾਂ ਅੱਜ ਕਹਿ ਰਹੇ ਹਾਂਗੇ ਵੀ ਪੇਮੈਂਟ ਰੀਚ ਤੋਂ ਬਾਅਦ ਵੀ ਪੈਸੇ ਆਪਾਂ ਅਗਲੇ ਤੋਂ ਬਾਹਲੇ ਲੈ ਦੇ ਲੈ ਲਈਏ?
ਬ੍ਰਦਰ ਮੇਰੇ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜੇ ਪਹਿਲੀ ਗੱਲ ਤਾਂ ਆਪਾਂ ਹੰਡਰਡ ਪਰਸੈਂਟ ਸਾਡੇ ਵੱਲੋਂ ਵੀਜ਼ਾ ਹੀ ਹੋਏਗਾ, ਕਿਉਂਕਿ ਅਸੀਂ ਕੋਈ ਪੇਮੈਂਟ ਪਹਿਲਾਂ ਨਹੀਂ ਲੈਣੀ।
ਹਾਂਜੀ, ਓਕੇ,
ਰੱਬ ਨਾ ਕਰੇ ਇੱਕ ਪਰਸੈਂਟ ਜੇ ਕਿਸੇ ਬੰਦੇ ਦੀ ਰਿਫਿਊਜ਼ਲ ਵੀ ਆ ਜਾਂਦੀ ਤਾਂ ਆਪਾਂ ਕੋ ਤੋਂ ਤਾਂ ਵੀ ਕੋਈ ਪੈਸਾ ਨਹੀਂ ਲਵਾਂਗੇ।
ਹਾਂ ਹਾਂ, ਉਹ ਤਾਂ ਉੱਥੇ ਸ਼ੋਰ ਹੋ ਗਿਆ ਬੰਦਾ। ਮੰਨ ਕੇ ਚਲੋ ਆਪਣੇ ਕੋਲ ਕੋਈ ਕਲਾਇੰਟ ਆਇਆ, ਵੈਸੇ ਤਾਂ ਆਪਾਂ ਸ਼ੁਰੂ ਦੇ ਵਿੱਚ ਅਗਲੇ ਦੀ ਪ੍ਰੋਫਾਈਲ ਚੈੱਕ ਕਰਕੇ ਦੱਸ ਦਾਂਗੇ ਬਈ ਤੇਰਾ ਵੀਜ਼ਾ ਆਊਗਾ ਜਾਂ ਨਹੀਂ ਆਊਗਾ, ਸੇਮ ਡੇ ਕਲੀਅਰ ਹੋ ਗਿਆ।
ਹਾਂਜੀ, ਬਿਲਕੁਲ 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 ਬਿਲਕੁਲ
ਬਾਏ ਚਾਂਸ ਆਪਾਂ ਅਗਲੇ ਡਾਕੂਮੈਂਟ ਫੜ ਲਏ, ਫਾਈਲ ਲਗਾਤੀ, ਇੱਕ ਜਾਂ ਦੋ ਪਰਸੈਂਟ ਚਾਂਸ ਹੋ ਗਏ ਕਿ ਉਹਦਾ ਕੇਸ ਰਿਫਿਊਜ਼ ਹੋ ਗਿਆ, ਪੈਸੇ ਤਾਂ ਆਪਾਂ ਪਹਿਲਾਂ ਕੋਈ ਲਿੱਤੇ ਨਹੀਂ, ਤਾਂ ਉਹਦੇ ਵਿੱਚ ਉਹਦੀ ਸ਼ੋਰਟੀ ਹੋ ਗਈ ਕਿ ਉਹਦਾ ਲਾਸ ਨਹੀਂ ਕਿਤੇ ਵੀ ਕਿਤੇ ਨਹੀਂ ਹੋਊਗਾ ਨਾ।
ਬਿਲਕੁਲ। ਨਹੀਂ, ਉਹਦਾ ਲੋਸ ਕਿਤੇ ਨਹੀਂ ਹੋਏਗਾ, ਕਿਤੇ ਨਹੀਂ ਹੋਏਗਾ ਲੋਸ।
ਇਹ ਚੀਜ਼ ਵੀ ਬਈ ਬਹੁਤ ਵਧੀਆ ਹੈਗੀ ਨਾ, ਤੁਹਾਡਾ ਮਤਲਬ ਇੱਕ ਰੁਪਿਆ ਵੀ ਅਗਲੇ ਦਾ ਖਰਾਬ ਕੀਤਾ ਨਹੀਂ, ਜੇ ਤਾਂ ਆ ਗਿਆ ਫਿਰ ਤਾਂ ਸਹੀ ਹੈ।
ਇੱਕ ਇੱਕ ਰੁਪਈਆ ਵੀ ਨਹੀਂ ਖਰਾਬ ਹੋਏਗਾ।
ਤੇ ਇਹ ਹੈਗਾ ਸੀ ਆਪਣਾ ਕੈਨੇਡਾ ਦਾ ਹਨਾ ਪ੍ਰੋਫਾਈਲ, ਤੁਹਾਨੂੰ ਪਤਾ ਲੱਗ ਜੂ।
ਬਿਲਕੁਲ ਬਿਲਕੁਲ।
ਕਿਸ ਤਰ੍ਹਾਂ ਦਾ ਹੋਰ ਵੀ ਡਾਊਟ ਹੋਊਗਾ ਨਾ ਤਾਂ ਭਰਾ ਜਿਹੜਾ ਸਕਰੀਨ ਤੇ ਨੰਬਰ ਚੱਲ ਰਹੀ ਤੇ ਇਹ ਤੇ ਕੰਟੈਕਟ ਕਰਕੇ ਕਨਫਰਮ ਕਰ ਲਿਓ। ਤੇ ਵੀਰੇ ਯੂਕੇ ਦਾ ਕੀ ਸਿਸਟਮ ਹੈ ਫਿਰ?
ਯੂਕੇ ਵੀ ਸੇਮ ਭਾਜੀ, ਕੋਈ ਪੈਸਾ ਪਹਿਲਾਂ ਨਹੀਂ ਲਵਾਂਗੇ ਆਪਾਂ।
ਹਾਂ
ਯੂਕੇ ਵੀ ਇੱਦਾਂ ਹੀ ਆਪਾਂ ਕਰਾਂਗੇ, ਬਿਨਾਂ ਐਮਬੈਸੀ ਫੀਸ ਤੋਂ, ਬਿਨਾਂ ਕੋਈ ਚਾਰਜਸ ਤੋਂ।
ਠੀਕ ਹੈ, ਇਹਦੇ ਵਿੱਚ ਪ੍ਰੋਫਾਈਲ ਕਿਉਂ ਹੋਣੀ ਚਾਹੀਦੀ ਯੂਕੇ ਦੇ ਲਈ?
ਯੂਕੇ ਲਈ ਪ੍ਰੋਫਾਈਲ ਇਸ ਟਾਈਮ ਚੱਲਦੀ ਪਈ ਹੈ ਇੱਕੀ ਪਲੱਸ ਚੱਲਦੀ ਪਈ ਹੈ, ਵਧੀਆ ਸਕਸੈਸ ਰੇਸ਼ੋ ਚੱਲਦੀ ਪਈ ਹੈ ਇੱਕੀ ਪਲੱਸ ਦੀ।
ਹਾਂ, ਠੀਕ ਹੈ। ਹਾਂ, ਇਹ ਚੀਜ਼ਾਂ ਵੀਰੇ ਬਹੁਤ ਜ਼ਿਆਦਾ ਕੰਪਲਸਰੀ ਨੇ, ਕਿਉਂਕਿ ਮੰਨ ਕੇ ਚੱਲੋ ਬਹੁਤ ਨਾ ਮਾਰਕੀਟ ਦੇ ਵਿੱਚ ਸ਼ਾਇਦ ਕਰ ਵੀ ਰਹੇ ਹੋਣੇ, ਉਹ ਕਹਿੰਦੇ ਨੇ ਕਿ ਸਾਡੇ ਲਵੇ ਪੰਜਾਹ ਹਜ਼ਾਰ ਰੁਪਏ ਐਡਵਾਂਸ ਰੱਖ ਜੋ, ਉਹ ਉਮਰ ਭਾਵੇਂ ਘੱਟ ਹੋਵੇ।
ਨਹੀਂ, ਬਹੁਤ ਬਹੁਤ ਆ। ਅੱਜ ਦੇਖੋ, ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਬੰਦੇ ਬੈਠੇ ਆ, ਏਜੰਟ ਬੈਠੇ ਆ ਜਿਹੜੇ ਫਾਈਲ ਚਾਰਜਸ ਲੈਂਦੇ ਆ ਜਾਂ ਸਾਨੂੰ ਤੀਹ ਪੈਂਤੀ ਹਜ਼ਾਰ ਰੁਪਏ ਪਹਿਲਾਂ ਦੇ ਦਿਓ, ਸਾਡਾ ਖਰਚਾ ਜਿਹੜਾ ਲੈ ਲੈਂਦੇ ਆ, ਠੀਕ ਆ।
ਹਾਂਜੀ, ਹਾਂ,
ਪਰ ਆਪਾਂ ਇੱਦਾਂ ਦਾ ਕੁਛ ਨਹੀਂ, ਇੱਕ ਰੁਪਈਆ ਨਹੀਂ ਲਵਾਂਗੇ। ਇੱਕੀ ਸਾਲ ਤੋਂ ਪਲੱਸ ਕਰੂੰਗੇ ਯੂਕੇ ਦੇ ਵਿੱਚ ਸਕਸੈਸ ਰੇਸ਼ੋ ਮਿਲਦੀ ਪਈ ਹੈ ਇਸ ਟਾਈਮ, ਵਧੀਆ ਵੀਜ਼ਾ ਮਿਲਦਾ ਪਿਆ ਇਸ ਟਾਈਮ।
ਠੀਕ ਹੈ ਜੀ। ਯੂਕੇ ਦੇ ਵਿੱਚ ਇਕੱਲਾ ਸਿੰਗਲ ਪਰਸਨ ਜਾਂ ਵਿਦ ਫੈਮਿਲੀ ਵੀ ਜਾ ਸਕਦੀ ਹੈ?
ਵਿਦ ਫੈਮਿਲੀ ਵੀ ਜਾ ਸਕਦੇ ਆ, ਹਾਂ, ਸਿੰਗਲ ਵੀ ਕਰ ਸਕਦੇ ਆ, ਵਿਦ ਫੈਮਿਲੀ ਵੀ ਕਰ ਸਕਦੇ ਆ।
ਸਿੰਗਲ ਵੀ ਜਾ ਸਕਦਾ, ਵਿਦ ਫੈਮਿਲੀ ਵੀ ਜਾ ਸਕਦਾ। ਇਹ ਵੀ ਟੂਰਿਸਟ ਵਿਜ਼ਟਰ ਵੀਜ਼ਾ ਹੀ ਰਹੂਗਾ ਨਾ।
ਵਿਜ਼ਟਰ ਵੀਜ਼ਾ, ਵਿਜ਼ਟਰ ਵੀਜ਼ਾ
ਤੇ ਜਿੰਨੇ ਵੀ ਭਰਾ ਦੇਖ ਰਹੇ ਨੇਗੇ ਨਾ, ਹੁਣ ਕੈਨੇਡਾ ਤੇ ਯੂਕੇ ਆਪਣੇ ਕੋਲ ਇਸ ਟਾਈਮ ਦੋ ਪ੍ਰੋਡਕਟ ਨੇ।
ਦੋ ਪ੍ਰੋਡਕਟ ਚੱਲਦੇ ਪਏ ਆਪਣੇ ਕੋਲ।
ਓਕੇ
ਹਾਂ, ਸ਼ੈਨਗਨ ਵੀ ਕਰਾਂਗੇ ਥੋੜ੍ਹੀ ਦੇਰ ਤੱਕ, ਉਹ ਵੀ ਸ਼ੈਨਗਨ ਵੀ ਸ਼ੁਰੂ ਕਰਾਂਗੇ।
ਓਕੇ, ਮਤਲਬ ਆਪਾਂ ਹੱਥ ਹੀ ਉਸ ਚੀਜ਼ ਨੂੰ ਪਾ ਰਹੇ ਹਾਂ ਜਿਹਦੇ ਵਿੱਚ ਆਪਣੀ ਪਕੜ ਮਜ਼ਬੂਤ ਹੈ, ਹਨਾ?
ਬਿਲਕੁਲ ਬਿਲਕੁਲ, ਜਿਹੜਾ ਹੋ ਰਿਹਾ ਕੰਮ ਆਪਾਂ ਉਹਨੂੰ ਕਰਾਂਗੇ ਹਜੇ।
ਇਹ ਨਹੀਂ ਹੈਗਾ ਕਿ ਆਪਾਂ ਹਨਾ ਕਹਿ ਦਈਏ ਵੀ ਸਾਰੀਆਂ ਕੰਟਰੀਆਂ ਦਾ ਆਪਾਂ ਲਵਾ ਦਾਂਗੇ, ਇਹ ਜਿਹਾ ਕੋਈ ਸਿਸਟਮ ਹੈ ਹੀ ਨਹੀਂ।
ਨਹੀਂ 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 ਨਹੀਂ, ਇੱਦਾਂ ਨਹੀਂ, ਜਿਹੜਾ ਕੰਮ ਹੋਇਆ ਨਹੀਂ ਗਾ ਤੇ ਆਪਾਂ ਕਿਉਂ ਆਪਾਂ ਖਰਾਬ ਕਰਨਾ।
ਇਹ ਵੀ ਗੱਲ ਸਹੀ ਹੈ ਨਾ।
ਹਾਂ,
ਤੇ ਜਿੰਨੇ ਭਰਾ ਵੀ ਦੇਖ ਰਹੇ ਨੇ ਵੀਡੀਓ, ਹੁਣ ਪੇਮੈਂਟ ਕਦੋਂ ਦੇਣੀ ਹੈ? ਜਦੋਂ ਤੁਸੀਂ ਚਾਹੇ ਤਾਂ ਕੈਨੇਡਾ ਦਾ ਅਪਲਾਈ ਕਰ ਰਹੇ ਹੋ, ਚਾਹੇ ਯੂਕੇ ਦਾ,
ਜੇ ਕੈਨੇਡਾ ਦਾ ਕੀਤਾ, ਕੈਨੇਡਾ ਏਅਰਪੋਰਟ ਪਹੁੰਚ ਕੇ ਪੇਮੈਂਟ, ਜਦੋਂ ਪਹੁੰਚ ਜਾਏਗਾ ਕੈਂਡੀਡੇਟ ਆਪਾਂ ਉਦੋਂ ਪੇਮੈਂਟ ਲਵਾਂਗੇ।
ਪਹੁੰਚ ਕੇ
ਜੇ ਯੂਕੇ ਕਰ ਰਿਹਾ, ਯੂਕੇ ਏਅਰਪੋਰਟ 'ਤੇ ਪਹੁੰਚਣ ਤੋਂ ਬਾਅਦ ਵਿੱਚ ਪੇਮੈਂਟ ਲਵਾਂਗੇ।
ਉਦੋਂ ਬਾਅਦ ਲਵਾਂਗੇ ਨਾ।
ਬਿਲਕੁਲ
ਪਹਿਲਾਂ ਐਡਵਾਂਸ ਦੇ ਵਿੱਚ ਤੁਹਾਨੂੰ ਇੱਕ ਰੁਪਿਆ ਨਹੀਂ ਦੇਣਾ, ਨਾ ਕੋਈ ਫਾਈਲ ਖਰਚੇ ਦੇ ਨਾਮ ਤੇ ਵੀਰੇ, ਨਾ ਕੋਈ ਇੰਸ਼ੋਰੈਂਸ, ਨਾ ਕੋਈ ਪ੍ਰੋਸੈਸਿੰਗ, ਨਾ ਕੋਈ ਐਮਬੈਸੀ ਫੀਸ ਦੇ ਨਾਮ ਤੇ ਨਾ।
ਬਿਲਕੁਲ ਬਿਲਕੁਲ, ਕੁਛ ਨਹੀਂ,
ਮਤਲਬ ਬੀ ਸ਼ੋਰ ਹੋ ਕੇ ਬੰਦਾ ਆਪਣੇ ਕੋਲ ਪਹੁੰਚ ਜੇ।
ਨੋਰਮਲ।
ਇੱਕ ਸਭ ਤੋਂ ਜਿਹੜੀ ਮੇਨ ਚੀਜ਼ ਆਪਣੇ ਆਫਿਸ ਦੀ ਟਾਈਮਿੰਗ ਕੀ ਹੈ? ਕਿਉਂਕਿ ਆਪਣੇ ਜਿੰਨੇ ਭਰਾ ਦੇਖ ਰਹੇ ਨੇ ਕਿ ਵੀਰੇ ਟਾਈਮਿੰਗ ਦੱਸ ਦਿਆ ਕਰੋ ਨਾ।
ਦਸ ਤੋਂ ਛੇ, ਸਵੇਰੇ ਦਸ ਵਜੇ ਓਪਨ ਹੋ ਜਾਂਦਾ, ਸ਼ਾਮ ਦੇ ਛੇ ਵਜੇ ਤੱਕ।
ਸਵੇਰੇ ਦਸ ਵਜੇ ਓਪਨ ਹੋ ਜਾਂਦਾ, ਸ਼ਾਮ ਨੂੰ। ਜਲੰਧਰ ਸ਼ਹਿਰ 'ਚ ਬਾਈ ਹੋਰਾਂ ਦਾ ਕੰਮ ਹੈਗਾ ਗਾ। ਤੇ ਵੀਰੇ ਜੇ ਕਿਸੇ ਤਰ੍ਹਾਂ ਦੇ ਆਪਣੇ ਭਰਾ ਦੇ ਮਨ 'ਚ ਡਾਊਟ ਹੋਣਗੇ, ਉਹ ਕਾਲ ਕਰਕੇ ਕਨਫਰਮ ਕਰਨਗੇ।
ਜ਼ਰੂਰ ਜ਼ਰੂਰ ਕਾਲ ਕਰਨ, ਹੇਠ ਦਿੱਤੇ ਨੰਬਰਾਂ 'ਤੇ ਕਾਲ ਕਰ ਲੈਣ, ਜਦੋਂ ਮਰਜ਼ੀ ਮੈਂ ਕਾਲ ਚੁੱਕਾਂਗਾ।
ਠੀਕ ਹੈ ਜੀ। ਲੈ ਬਈ, ਕਾਲ ਕਰਕੇ ਬਾਈ ਤੋਂ ਲੈ ਲਿਓ ਆਪਣੀ ਅਪਾਇੰਟਮੈਂਟ। ਅਪਾਇੰਟਮੈਂਟ ਹੈਗੀ ਆ ਫ੍ਰੀ, ਉਰੇ ਵਿਜ਼ਿਟ ਕਰ ਲਓ, ਗੱਲਬਾਤ ਕਰ ਲਿਓ ਪੂਰੀ ਪ੍ਰੋਪਰ ਕਲੀਅਰ। ਇੱਕ ਵੀਰੇ ਮਾਰਕੀਟ ਦਾ ਰੇਟ ਤਾਂ ਚੈਲੰਜ ਹੀ ਰਹੂਗਾ,
ਜੈਨੂਅਨ ਰੇਟ ਹੋਏਗਾ ਭਾਜੀ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਲੱਖ ਰੁਪਇਆ ਹੋਰ ਉਹਨਾਂ ਨੂੰ ਘਟਾ ਦੇਵਾਂਗੇ।
ਇਹ ਤੇ ਨਹੀਂ ਹੋਊਗਾ ਨਾ? ਲੈ ਬਾਈ, ਬਾਈ ਕਹਿੰਦਾ ਆਪਣਾ ਪੇਜ ਨੂੰ ਫੋਲੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਤੁਹਾਨੂੰ ਡਿਸਕਾਊਂਟ ਤਾਂ ਆਉਣ ਦੀ ਟੇਬਲ ਦਿੱਤਾ।
ਹਾਂ
ਵੈਸੇ ਹੀ ਮਾਰਕੀਟ ਦੇ ਵਿੱਚ ਤਾਂ ਘੱਟ ਹੀ ਹੋਣਗੇ ਆਪਣੇ ਦੇਖਿਆ ਜਾਵੇ ਜੇ ਚਾਰਜਸ ਐਜ਼ ਕੰਪੇਅਰ ਟੂ, ਕਿਉਂਕਿ ਆਪਾਂ ਦੱਸ ਦੇਖੋ ਸਕਦੇ ਨਹੀਂ ਹੁੰਦੇ ਚੀਜ਼।
ਭਾਜੀ, ਆਪਣੇ ਮਾਰਕੀਟ ਦੇ ਵਿੱਚ ਰੇਟ ਬਹੁਤ, ਮਾਰਕੀਟ ਰੇਟ ਬਹੁਤ ਘੱਟ ਹੋਏਗਾ ਆਪਣਾ, ਬਹੁਤ ਰੇਟ ਘੱਟ ਹੋਏਗਾ।
ਓਕੇ, ਹਣੇ ਸ਼ੋਰਟੀ ਹੁੰਦਾ ਵਾਂਗੇ ਆਪਾਂ।
ਛੋਟੀ ਛੋਟੀ
ਲਓ ਜੀ, ਸਕਰੀਨ ਤੇ ਜਦ ਰਹੀ ਭਰਾ ਦਾ ਨੰਬਰ ਵਿਦ ਐਡਰੈਸ। ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਤੁਹਾਡੇ ਮਨ ਦੇ ਵਿੱਚ ਕੋਈ ਵੀ ਕੁਐਰੀ ਹੈ ਤਾਂ ਦਿੱਤੇ ਨੰਬਰ ਤੇ ਵੀਰੇ ਕੰਟੈਕਟ ਕਰ ਲਿਓ ਜੀ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਸ਼ੇਅਰ ਜ਼ਰੂਰ ਕਰੋ, ਉਹਨਾਂ ਭਰਾਵਾਂ ਤੱਕ ਪਹੁੰਚੇ ਜਿਹੜੇ ਭਰਾ ਹਨਾ ਡਰਦੇ ਨੇ, ਡਰ ਹੈਗਾ, ਡਰ ਸੱਚਾ ਵੀ ਡਰ ਵੀ ਹੈ, ਸੱਚਾ ਹੈਗਾ, ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਕੈਨੇਡਾ ਤੇ ਸਿਰਫ ਯੂਕੇ ਦਾ ਟੂਰਿਸਟ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ।
ਡਰਦੇ ਨੇ। ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।